ਬਿਜਲੀ ਪਾਣੀ ਕਨੈਕਸ਼ਨ ਨਾ ਮਿਲਣ ਦੇ ਰੋਸ ਦੇ ਵਿੱਚ ਅੱਜ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਸਨੀਕ, ਤੁਸੀਂ ਦੇਖੋ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਮੁੱਲਾਂਪੁਰ ਗਰੀਬਦਾਸ ਬਿਜਲੀ ਘਰ ਬਿਜਲੀ ਦਫ਼ਤਰ ਦੇ ਵਿੱਚ ਪਹੁੰਚੇ ਨੇ। ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਕਾਫੀ ਵਾਰ ਸਰਕਾਰਾਂ ਨੇ, ਕਾਫੀ ਵਾਰ ਅਫਸਰਾਂ ਨੇ ਲਾਰੇ ਲਾਏ, ਪਰ ਉਸ ਤੋਂ ਬਾਅਦ ਵੀ ਜਿਹੜੇ ਉਹਨਾਂ ਨੂੰ ਬਿਜਲੀ ਪਾਣੀ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ, ਜਿਹਦੇ ਰੋਸ ਦੇ ਵਿੱਚ ਅੱਜ ਤੁਸੀਂ ਦੇਖੋ ਕਿ ਸੈਂਕੜੇ ਦੀ ਤਾਦਾਦ ਦੇ ਵਿੱਚ ਜੋ ਨਵਾਂ ਗਰਾਉਂ ਦੇ ਵਾਸੀ ਨੇ, ਕਮਾਊ ਕਲੋਨੀ ਗੱਲ ਕਰੀਏ ਜਾਂ ਫਿਰ ਵਿਕਾਸ ਨਗਰ ਦੀ ਗੱਲ ਕਰੀਏ ਤਾਂ ਹੋਰ ਵੀ ਨਵਾਂ ਗਰਾਉਂ ਜਿਹੜੇ ਵਸਨੀਕ ਸੀ, ਆਪਣੇ ਆਪਣੇ ਬਿਜਲੀ ਕਨੈਕਸ਼ਨ ਨੂੰ ਲੈ ਕੇ ਰੋਸ ਦੇ ਵਿੱਚ ਬਿਜਲੀ ਦਫ਼ਤਰ ਪਹੁੰਚੇ। ਇਸ ਮੌਕੇ ਐਸਡੀਓ ਬਿਜਲੀ ਵਿਭਾਗ ਦੇ ਅਧਿਕਾਰੀ ਨਾਲ ਗੱਲਬਾਤ ਵੀ ਕੀਤੀ ਹੈ, ਕਾਫੀ ਤਲਖੀ ਵੀ ਹੋਈ ਹੈ, ਪਰ ਬਿਜਲੀ ਵਿਭਾਗ ਦੇ ਐਸਡੀਓ ਸਾਹਿਬ ਵੱਲੋਂ ਇਸ ਬਾਰੇ ਗੱਲਬਾਤ ਐਕਸੀਅਨ ਮੋਹਾਲੀ ਨਾਲ ਕੀਤੀ ਹੈ ਤਾਂ ਮੋਹਾਲੀ ਦੇ ਐਕਸੀਅਨ ਵੱਲੋਂ ਦੱਸਿਆ ਗਿਆ ਕਿ ਜੋ ਇਹਨਾਂ ਦੀਆਂ ਫਾਈਲਾਂ ਨੇ ਉਹ ਐਕਸੈਪਟ ਕਰ ਲਈਆਂ ਜਾਣ, ਪਰ ਦੂਜੇ ਪਾਸੇ ਉਹਨਾਂ ਵੱਲੋਂ ਇੱਕ ਗੱਲ ਹੋਰ ਵੀ ਆਖੀ ਹੈ ਕਿ ਪਹਿਲਾਂ ਵੈਰੀਫਾਈ ਹੋਏਗਾ ਕਿ ਰਜਿਸਟਰੀਆਂ ਜੋ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਕਿ ਉਸ ਮੁਤਾਬਕ ਹੋਈਆਂ ਨੇ, ਤਾਂ ਹੀ ਕਨੈਕਸ਼ਨ ਜਿਹੜੇ ਦਿੱਤੇ ਜਾਣਗੇ। ਪਰ ਇਸ ਤਰੀਕੇ ਦੀ ਜਿਹੜੀ ਗੱਲ ਐਸਡੀਓ ਸਾਹਿਬ ਨੇ ਕਿਹਾ ਕਿ ਜੋ ਵੀ ਸਰਕਾਰ ਦੇ ਡਾਇਰੈਕਸ਼ਨਾਂ ਹੋਣਗੀਆਂ, ਹੁਕਮ ਹੋਣਗੇ, ਉਸ ਮੁਤਾਬਕ ਕਨੈਕਸ਼ਨ ਦਿੱਤੇ ਜਾਣਗੇ। ਪਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਗਿਣਤੀ ਦੇ ਵਿੱਚ ਲੋਕ ਆਏ ਸੀ, ਲੋਕਾਂ ਦੇ ਵਿੱਚ ਰੋਸ ਹੈ ਕਿ ਇੱਕ ਪਾਸੇ ਤਾਂ ਅਸੀਂ ਲੱਖਾਂ ਰੁਪਇਆ ਲਾ ਕੇ ਰਜਿਸਟਰੀਆਂ ਕਰਵਾਈਆਂ ਨੇ, ਦੂਜੇ ਪਾਸੇ ਪਲਾਟ ਖਰੀਦੇ ਨੇ, ਪਰ ਉਹਦੇ ਬਾਵਜੂਦ ਵੀ ਸਾਨੂੰ ਜਿਹੜੇ ਬਿਜਲੀ ਪਾਣੀ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ। ਸਾਡੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਅਸਰ ਪੈ ਰਿਹਾ। ਦੂਜੇ ਪਾਸੇ ਸਾਨੂੰ ਰਾਤ ਵੇਲੇ ਸੌਣ ਵੇਲੇ ਬੜੀ ਮੁਸ਼ਕਲ ਹੁੰਦੀ ਹੈ, ਕਿਉਂਕਿ ਜਿਸ ਘਰ ਲਾਈਟ ਜਾਂ ਪਾਣੀ ਨਾ ਹੋਵੇ ਤਾਂ ਉਸ ਘਰ ਬੜੀ ਮੁਸ਼ਕਲ ਹੋ ਜਾਂਦੀ ਹੈ। ਤੇ ਇਸ ਤਰੀਕੇ ਦੀ ਜਿਹੜੀ ਗੱਲਾਂ ਲੋਕਾਂ ਵੱਲੋਂ ਆਖੀਆਂ ਗਈਆਂ। ਇਸ ਮੌਕੇ ਤੇ ਦੇਖੋ ਕਿ ਦਫ਼ਤਰ ਦੇ ਅੰਦਰ ਹੀ ਜਿਹੜੇ ਵੜ ਗਏ ਸੀ ਇੱਥੋਂ ਦੇ ਜਿਹੜੇ ਵਸਨੀਕ ਸੀ ਨਵਾਂ ਗਰਾਉਂ ਦੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਤੱਕ ਬਿਜਲੀ ਪਾਣੀ ਦੇ ਕਨੈਕਸ਼ਨ ਨਹੀਂ ਦਿੱਤੇ ਜਾਣਗੇ, ਸਾਡਾ ਸੰਘਰਸ਼ ਜਾਰੀ ਰਹੇਗਾ, ਕਿ ਅਗਰ ਹੁਣ ਵੀ ਅਫਸਰਾਂ ਨੇ ਕੋਈ ਲਾਰੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਅਸੀਂ ਹੋਰ ਤਿੱਖਾ ਸੰਘਰਸ਼ ਕਰਾਂਗੇ। ਪਰ ਤੁਸੀਂ ਦੇਖੋ ਕਿ ਐਸਡੀਓ ਸਾਹਿਬ ਦੇ ਨਾਲ ਅੰਦਰ ਗੱਲਬਾਤ ਹੋ ਰਹੀ ਹੈ ਤੇ ਜਿਸ ਤਰੀਕੇ ਨਾਲ ਗੁੱਸੇ ਦੇ ਵਿੱਚ ਨੇ ਲੋਕ, ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ 2015 ਦੀ ਰਜਿਸਟਰੀ ਹੋਈ ਹੋਈ ਹੈ, ਪਰ ਉਸ ਨੂੰ ਵੀ ਕਨੈਕਸ਼ਨ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਜਿਹੜੇ ਹੁਣ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਹੋਏ ਨੇ ਕਿ 31 ਦਸੰਬਰ 2024 ਤੋਂ ਬਾਅਦ ਜਿਹੜੀ ਰਜਿਸਟਰੀਆਂ ਹੋਣਗੀਆਂ, ਤਾਂ ਉਹ ਵੀ ਜਿਹੜੇ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ। ਇਸ ਨੂੰ ਲੈ ਕੇ ਲੋਕਾਂ ਵੱਲੋਂ ਦੱਸਿਆ ਕਿ ਸਾਡਾ ਕਸੂਰ ਕੀ ਹੈ ਕਿ ਅਸੀਂ ਇੱਥੇ ਚੰਡੀਗੜ੍ਹ ਦੇ ਨਜ਼ਦੀਕ ਲੱਖਾਂ ਰੁਪਏ ਲਾ ਕੇ ਪਲਾਟ ਖਰੀਦੇ ਨੇ, ਸਾਡੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਨੇ, ਪਰ ਉਸ ਦੇ ਬਾਵਜੂਦ ਵੀ ਬਿਜਲੀ ਪਾਣੀ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ। ਤਾਂ ਅੱਜ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ ਮੁੱਲਾਂਪੁਰ ਦਫ਼ਤਰ ਦੇ ਵਿੱਚ, ਬਿਜਲੀ ਘਰ ਦੇ ਵਿੱਚ, ਜਿੱਥੇ ਕਿ ਨਵਾਂ ਗਰਾਉਂ ਦੇ ਵਾਸੀ ਰੋਸ ਦੇ ਵਿੱਚ ਸੀ ਕਿ ਅੱਜ ਤਾਂ ਆਰ-ਪਾਰ ਕਰਕੇ ਹੀ ਆਵਾਂਗੇ, ਕਿ ਅਫਸਰਾਂ ਨੂੰ ਪੁੱਛ ਕੇ ਆਵਾਂਗੇ ਕਿ ਭਾਈ ਤੁਸੀਂ ਦੇਣੇ ਤੇ ਕਨੈਕਸ਼ਨ ਨਹੀਂ ਦੇਣੇ, ਇੱਕ ਪਾਸੇ ਕਰ ਦਿਓ, ਲੋਕਾਂ ਨੂੰ ਕਿਉਂ ਲਾਰੇ ਦੇ ਵਿੱਚ ਲਾ ਰਹੇ ਹੋ? ਤਾਂ ਇਸ ਨੂੰ ਲੈ ਕੇ ਮੌਕੇ ਤੇ ਕਾਂਗਰਸ ਦੇ ਹਲਕਾ ਖਰੜ ਦੇ ਹਲਕਾ ਇੰਚਾਰਜ ਤੇ ਦੇਖੋ ਵਿਜੇ ਸ਼ਰਮਾ ਟਿੰਕੂ ਵੀ ਇਸ ਮੌਕੇ ਪਹੁੰਚੇ ਹੋਏ ਸੀ। ਉਹਨਾਂ ਨੇ ਵੀ ਐਸਡੀਓ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਦੀ ਨਾਲ ਐਸਡੀਐਮ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀ ਕਿ ਇਹਨਾਂ ਦੇ ਕਨੈਕਸ਼ਨ ਬਹਾਲ ਕੀਤੇ ਜਾਣ, ਕਿਉਂਕਿ ਇਹਨਾਂ ਲੋਕਾਂ ਨੂੰ ਮੁਸ਼ਕਲ ਹੋ ਰਹੀ ਹੈ। ਤੇ ਇਸ ਮੌਕੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੀ ਤਲਖੀ ਵੀ ਹੋਈ ਹੈ, ਕਾਫੀ ਗਰਮ ਮਾਹੌਲ ਵੀ ਬਣ ਗਿਆ ਸੀ, ਪਰ ਉਹਦੇ ਬਾਵਜੂਦ ਦੱਸਿਆ ਜਾ ਰਿਹਾ ਕਿ ਕਨੈਕਸ਼ਨ ਅਜੇ ਨਹੀਂ ਕਿਸੇ ਨੂੰ ਦਿੱਤੇ ਗਏ, ਪਰ ਜਿਹੜੇ ਉਹਨਾਂ ਦੀ ਫਾਈਲਾਂ ਸੀ ਉਹ ਐਕਸੈਪਟ ਜ਼ਰੂਰ ਕਰ ਲਈਆਂ ਨੇ। ਫਾਈਲਾਂ ਵੈਰੀਫਾਈ ਹੋਣਗੀਆਂ ਕਿ ਜਿਹੜੀਆਂ ਨੋਟੀਫਿਕੇਸ਼ਨ ਦੇ ਮੁਤਾਬਕ ਰਜਿਸਟਰੀਆਂ ਹੋਈਆਂ ਨੇ। ਤਾਂ ਇੱਕ ਹੋਰ ਵੀ ਗੱਲ ਦੱਸੀ ਜਾ ਰਹੀ ਕਿ ਜੋ ਮੈਸੇਜ ਵਿੱਚ ਉਸ ਦੇ ਵਿੱਚ ਲਿਖਿਆ ਹੋਵੇਗਾ ਜੋ ਰਜਿਸਟਰੀ ਦੇ ਵਿੱਚ ਕਿ ਨੋਟੀਫਿਕੇਸ਼ਨ ਦੇ ਸਮੇਂ ਦੀ ਜਿਹੜੀ ਰਜਿਸਟਰੀ ਹੋਈ ਹੈ, ਤਾਂ ਕਰਕੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਤਰੀਕੇ ਨਾਲ ਬਿਜਲੀ ਕਨੈਕਸ਼ਨ ਮਿਲ ਰਹੇ ਨੇ, ਪਰ ਅਜੇ ਤੱਕ ਨਵਾਂ ਗਰਾਉਂ ਦੇ ਵਿੱਚ ਇਸ ਤਰੀਕੇ ਦੀ ਗੱਲ ਸਾਹਮਣੇ ਨਹੀਂ ਆਈ, ਜਿਹੜੇ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਅਗਰ ਸਰਕਾਰ ਨੇ ਉਹਨਾਂ ਦੇ ਕਨੈਕਸ਼ਨ ਨਾ ਦਿੱਤੇ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਤਿੱਖਾ ਸੰਘਰਸ਼ ਜਿਹੜਾ ਕੀਤਾ ਜਾਵੇਗਾ। ਇਹ ਮੌਕੇ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਸਾਡਾ ਮਕਸਦ ਇਹ ਹੁੰਦਾ ਹੈ ਕਿ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚ ਸਕੇ। ਤੁਸੀਂ ਦੇਖੋ ਕਿ ਐਸਡੀਓ ਸਾਹਿਬ ਨਾਲ ਗੱਲਬਾਤ ਜ਼ਰੂਰ ਹੋ ਰਹੀ ਹੈ, ਪਰ ਇਸ ਮੌਕੇ ਤੁਸੀਂ ਦੇਖੋ ਕਿ ਜਿਹੜੇ ਇੱਥੋਂ ਦੇ ਵਸਨੀਕ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਕੋਲ ਹਰ ਡਾਕੂਮੈਂਟ ਪੂਰਾ ਹੈ, ਪਰ ਉਸਦੇ ਬਾਵਜੂਦ ਵੀ ਕਨੈਕਸ਼ਨ ਨਹੀਂ ਦਿੱਤੇ ਜਾ ਰਿਹਾ। ਅਸੀਂ ਫੀਸ ਭਰਨ ਨੂੰ ਵੀ ਤਿਆਰ ਹਾਂ, ਪਰ ਫਿਰ ਵੀ ਸਾਡੇ ਕਨੈਕਸ਼ਨ ਜਿਹੜੇ ਰੋਕੇ ਜਾ ਰਹੇ ਨੇ। ਇਸ ਮੌਕੇ ਵਿਜੇ ਸ਼ਰਮਾ ਟਿੰਕੂ ਤੇ ਨਾਲ ਦੀ ਨਾਲ ਇਸ ਵਾਰਡ ਨੰਬਰ 1 ਦੇ ਐਮਸੀ ਤੇ ਨਾਲ ਐਸਡੀਓ ਸਾਹਿਬ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ। ਜੀ, ਅੱਜ ਤੁਸੀਂ ਪਹੁੰਚੇ ਹੋ ਬਿਜਲੀ ਦਫ਼ਤਰ ਦੇ ਵਿੱਚ, ਨਵਾਂ ਗਰਾਊਂਡ ਤੇ ਮਸਲਾ ਸੀ ਬਿਜਲੀ ਪਾਣੀ ਦੇ ਕਨੈਕਸ਼ਨਾਂ ਦਾ, ਕੀ ਗੱਲਬਾਤ ਹੋਈ? ਐਸਡੀਓ ਸਾਹਿਬ ਵੀ ਨਾਲੇ ਨੇ, ਕੋਈ ਆਸ਼ਵਾਸਨ ਕੀ ਦਿੱਤਾ ਹੈ ਤੁਹਾਨੂੰ ਜੀ?
ਐਸਡੀਓ ਸਾਹਿਬ ਨੇ ਜੋ ਦੱਸਿਆ ਸਾਨੂੰ, ਜੋ ਸਰਕਾਰ ਦੀ ਪਾਲਿਸੀ ਹੈ, 1 ਦਸੰਬਰ ਤੋਂ ਜਿਹੜੀਆਂ ਰਜਿਸਟਰੀਆਂ 28 ਫਰਵਰੀ ਤੱਕ ਹੋਣਗੀਆਂ, ਉਹ ਰਜਿਸਟਰੀਆਂ ਦੇ ਕਨੈਕਸ਼ਨ ਦਿੱਤੇ ਜਾਣਗੇ। ਸੋ ਜਿਹੜਾ ਦੂਸਰਾ ਉਹਦੇ ਨਾਲੋਂ ਪਹਿਲੇ ਹੈ, ਉਹ ਸਰਕਾਰ, ਸਾਨੂੰ ਵੀ ਪਤਾ ਸਰਕਾਰ ਪਾਲਿਸੀ ਬਣਾ ਰਹੀ ਆ ਉਹਨਾਂ ਬਾਰੇ ਵੀ। ਉਹਨਾਂ ਨੂੰ ਜਦੋਂ ਸਰਕਾਰ ਦੀ ਆਊਗੀ ਫਿਰ ਉਹਨਾਂ ਦੇ ਵੀ ਕਨੈਕਸ਼ਨ ਹੋ ਦਿੱਤੇ ਜਾਣਗੇ। ਜਿੰਨੀ ਪਾਵਰ ਐਸਡੀਐਮ ਸਾਹਿਬ ਕੋਲ ਹੈ, ਉਹ ਐਸਡੀਐਮ ਸਾਹਿਬ ਨਾਲ ਵੀ ਸਾਡੀ ਗੱਲ ਹੋ ਲਈ। ਐਸਡੀਐਮ ਸਾਹਿਬ ਨੇ ਵੀ ਇਹਨਾਂ ਨੂੰ ਕਹਿ ਦਿੱਤਾ ਵੀ ਆ ਹੈ ਜੋ ਸਰਕਾਰ ਦੀਆਂ ਹਦਾਇਤਾਂ, ਉਹ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਦੇ ਕਨੈਕਸ਼ਨ ਹੋ ਰਹੇ ਆ। ਉਹ ਕਹਿੰਦੇ ਅਸੀਂ ਕਰ ਦਾਂਗੇ। ਜਿਹੜੀਆਂ ਬਾਕੀ ਹੋਰ ਗੱਲਾਂ ਸਰਕਾਰ ਦੇ ਲੈਵਲ ਦੀਆਂ ਗੱਲਾਂ, ਉਹ ਨਾ ਤਾਂ ਐਸਡੀਐਮ ਸਾਹਿਬ ਕਰ ਸਕਦੇ ਆ, ਸਮਝੇ ਨਾ ਜੀ, ਨਾ ਬਿਜਲੀ ਡਿਪਾਰਟਮੈਂਟ ਕਰ ਸਕਦਾ। ਉਹ ਪਾਲਿਸੀ ਬਣ ਰਹੀ ਹੈ, ਪਾਲਿਸੀ ਜਿੱਦਣ ਬਣੀ ਉਸ ਦਿਨ ਅਸੀਂ ਐਸਡੀਐਮ ਸਾਹਿਬ ਨੂੰ ਵੀ ਕਹਾਂਗੇ, ਐਸਡੀਓ ਸਾਹਿਬ ਨੂੰ ਵੀ ਕਹਾਂਗੇ। ਐਸਡੀਓ ਸਾਹਿਬ ਨੇ ਵੀ ਇਹੀ ਕਹੀ ਹੈ।
ਅੱਛਾ, ਕੀ ਸਰਕਾਰ ਨੂੰ ਕੀ ਅਪੀਲ ਕਰੋਗੇ? ਦੇਖੋ, ਬੇਸਿਕ ਸਮੱਸਿਆ ਲੋਕਾਂ ਦੀ ਬਿਜਲੀ ਪਾਣੀ ਦੀ, ਜਿਹੜੀ ਰਜਿਸਟਰੀਆਂ ਵੀ ਹੋ ਰਹੀਆਂ ਨੇ ਪਰ ਉਹਦਾ ਬਿਜਲੀ ਪਾਣੀ ਕਨੈਕਸ਼ਨ ਨਹੀਂ ਮਿਲ ਰਿਹਾ। ਕੀ ਤੁਸੀਂ ਪਾਲਿਸੀ ਵਾਸਤੇ ਕੀ ਅਪੀਲ ਕਰੋਗੇ ਸਰਕਾਰ ਨੂੰ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਮੈਂ ਤਾਂ ਪਬਲਿਕ ਦੇ ਨਾਲ ਪਹਿਲੀ ਗੱਲ ਪਬਲਿਕ ਇਹ ਚਾਹੁੰਦੀ ਹੈ, ਹੁਣ ਬੱਚੇ ਆ, ਪਾਣੀ ਔਰ ਬਿਜਲੀ ਤਾਂ ਸਰਕਾਰ ਨੂੰ ਫ੍ਰੀ ਦੇਣੀ ਚਾਹੀਦੀ ਹੈ। ਉਹਨਾਂ ਦੇ ਕਨੈਕਸ਼ਨ ਜਾਂ ਤਾਂ ਪਹਿਲਾਂ ਇਹਨਾਂ ਨੂੰ ਰੋਕਦੇ, ਪਹਿਲਾਂ ਮਕਾਨ ਨਾ ਬਣਨ ਦਿੰਦੇ, ਰਜਿਸਟਰੀਆਂ ਨਾ ਕਰਦੇ। ਜਿਹੜੀਆਂ ਹੁਣ ਪੁਰਾਣੀਆਂ ਰਜਿਸਟਰੀਆਂ ਹੋਈਆਂ, ਉਹਦੇ ਸਟੈਂਪ ਪੇਪਰ ਲੱਗੇ ਆ, ਸਰਕਾਰ ਨੇ ਪੈਸੇ ਤਾਂ ਲਏ ਆ। ਸਰਕਾਰ ABC ਕੋਈ ਵੀ ਹੋਵੇ, ਫਿਰ ਉਹਨੇ ਵਾਅਦੇ ਕਰੇ ਆ। ਅੱਜ ਵਾਅਦੇ ਹੋਇਆਂ ਨੂੰ ਵੀ 3.25 ਸਾਲ ਹੋ ਗਏ, ਉਹ ਪੂਰੇ ਕਰਨੇ ਚਾਹੀਦੇ ਸਰਕਾਰ ਨੂੰ। ਜੋ ਇਹਨਾਂ ਦੇ ਪੇਪਰ ਪੂਰੇ ਕਰਨੇ ਚਾਹੀਦੇ ਸਰਕਾਰ ਨੂੰ, ਉਹਦੇ ਮੁਤਾਬਕ ਕਾਨੂੰਨ ਬਣਾਉਣਾ ਚਾਹੀਦਾ। ਜਿਵੇਂ ਹੁਣ 1 ਦਸੰਬਰ ਤੋਂ ਬਣਿਆ, ਇਹ ਕਿਉਂ ਨਹੀਂ ਪਹਿਲਾਂ ਤੋਂ ਬਣ ਗਿਆ? ਉਸੇ ਸਰਕਾਰ ਨੇ ਬਣਾਇਆ ਨਾ।
28 ਤਰੀਕ ਦੱਸਿਆ ਰਿਹਾ ਕਿ ਨੋਟੀਫਿਕੇਸ਼ਨ ਖਤਮ ਹੋ ਜਾਣੀ ਹੈ।
ਉਹ ਮਾੜੀ ਗੱਲ ਆ ਸਰਕਾਰ ਦੀ। ਉਹ ਵੀ ਨੋਟੀਫਿਕੇਸ਼ਨ ਇਹ ਕੋਈ ਫਾਹਾ ਥੋੜ੍ਹਾ ਜੀ ਵੀ ਨੋਟੀਫਿਕੇਸ਼ਨ 28 ਨੂੰ ਖਤਮ ਹੋ ਜਾਣੀ। ਉਹਨੂੰ ਵਧਾਉਣਾ ਚਾਹੀਦਾ ਜਦੋਂ ਲੋਕਾਂ ਦੇ ਪਲਾਟ ਆ, ਜਾਂ ਫਿਰ ਉਹਨੂੰ ਬੈਨ ਕਰ ਦੇਣਾ ਚਾਹੀਦਾ ਬਿਲਕੁਲ, ਵੀ ਕੋਈ ਪਰਚੇਜ ਨਾ ਕਰੇ, ਕੋਈ ਕੁਛ ਨਾ ਕਰੇ।
ਪਰ ਰਜਿਸਟਰੀਆਂ ਰਾਹੀਂ ਰੈਵਨਿਊ ਇਕੱਠਾ ਕੀਤਾ ਜਾ ਰਿਹਾ, ਪਰ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ। ਇਹਦੇ ਵਿੱਚ ਕਿਆ ਲੱਗਦੀ ਘਾਟ ਕਿੱਥੇ ਹੈ ਸਰਕਾਰ?
ਇਹ ਹੁਣ ਉੱਚ ਅਧਿਕਾਰੀਆਂ ਨੂੰ ਮਿਲ ਕੇ ਪਤਾ ਲੱਗੂਗਾ। ਜੋ ਇਹਨਾਂ ਨੇ ਸਾਨੂੰ ਐਸਡੀਓ ਸਾਹਿਬ ਨੇ ਦੱਸੀ ਹੈ, ਜੋ ਸਰਕਾਰ ਦੀ ਚਿੱਠੀ ਆ, ਸਰਕਾਰ ਦੀ ਪਾਲਿਸੀ ਹੈ, ਉਹ ਸਾਡੇ ਐਮਸੀ ਸਾਹਿਬਾਨ ਵੀ ਮਨਜੀਤ ਸਿੰਘ ਖੜੇ ਆ ਤੇ ਗਣੇਸ਼ ਜੀ ਆ, ਉਹ ਦੱਸ ਰਹੇ ਆ ਵੀ ਸਰਕਾਰ ਦੀ ਆਈ ਆ। ਅਸੀਂ ਇਹਨਾਂ ਨੂੰ ਕਰੀ ਆ, ਬੇਨਤੀ ਕਰੀ ਹੈ ਵੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਕਹੋ ਇੱਕ ਰੈਜੂਲੇਸ਼ਨ ਪਾਉਣ, ਉੱਥੇ ਏਜੰਡਾ ਕੱਢਣ, ਏਜੰਡਾ ਕੱਢ ਕੇ ਰੈਜੂਲੇਸ਼ਨ ਪਾਉਣ, ਸਰਕਾਰ ਤੋਂ ਮੰਗ ਕਰਨ ਉਹਦੇ 'ਚ ਵੀ ਵੀ ਇਹਨਾਂ ਨੂੰ ਲਾਈਟ ਪਾਣੀ ਦਿੱਤੀ ਜਾਣੀ ਚਾਹੀਦੀ ਆ। ਜਿਹੜਾ ਵੀ ਹਿੰਦੁਸਤਾਨ 'ਚ ਰਹਿੰਦਾ ਹੈ, ਵੱਸਦਾ ਹੈ, ਉਹਦਾ ਅਧਿਕਾਰ ਆ ਇਹ ਪਾਣੀ ਔਰ ਬਿਜਲੀ ਦਾ। ਤਾਂ ਮੁੱਢਲੀਆਂ ਲੋੜਾਂ, ਪੜ੍ਹਾਈ ਦੀਆਂ ਲੋੜਾਂ, ਸਰਕਾਰਾਂ ਤਾਂ ਕਹੀ ਜਾਂਦੀਆਂ ਅਸੀਂ ਆਹ ਕਰਤਾ, ਆਹ ਕਰਤਾ, ਉਹ ਦੱਸੇ ਤਾਂ ਸਹੀ ਵੀ ਆਹ ਕੀ ਕਰਿਆ, ਤਾਂ ਉਹਨਾਂ ਦੇ ਸਾਹਮਣੇ ਪੋਲ ਖੁੱਲ੍ਹ ਰਹੀ ਹੈ ਸਰਕਾਰ ਦੀ ਇਹ।
ਅਜੀ ਸਾਹਿਬ, ਜਿਹੜੇ ਅੱਜ ਲੋਕ ਇਕੱਠੇ ਹੋ ਕੇ ਆਏ ਸੀ ਨਵਾਂ ਗਰਾਉਂ ਦੇ, ਕਾਫੀ ਪਰੇਸ਼ਾਨ ਨੇ ਕਿ ਬਿਜਲੀ ਪਾਣੀ ਕਨੈਕਸ਼ਨ ਦਿੱਤਾ ਜਾ ਰਿਹਾ। ਕੀ ਭਰੋਸਾ ਦਿੱਤਾ ਤੁਸੀਂ? ਕੀ ਐਕਸ਼ਨ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ, ਐਕਸ਼ਨ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ, ਕੀ ਭਰੋਸਾ ਦਿੱਤਾ ਨਵੇਂ ਗਰਾਉਂ ਦੇ ਲੋਕਾਂ ਨੂੰ?
ਮੇਰੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ ਜੀ। ਜੋ ਸਰਕਾਰ ਦੀ ਨੋਟੀਫਿਕੇਸ਼ਨ ਹੈ ਜੀ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਨੋਟੀਫਿਕੇਸ਼ਨ ਦੇ ਹੂਬਹੂ ਜੋ ਵੀ ਰੂਲ ਰੈਗੂਲੇਸ਼ਨ ਹੈ, ਉਹਦੇ ਮੁਤਾਬਕ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਵੀ 1 ਦਸੰਬਰ ਤੋਂ 28 ਫਰਵਰੀ ਜੋ ਰਜਿਸਟਰੀਆਂ ਸਰਕਾਰ ਦੀ ਗਾਈਡਲਾਈਨ ਮੁਤਾਬਕ ਹੋਣਗੀਆਂ, ਉਹਨਾਂ ਨੂੰ ਕਨੈਕਸ਼ਨ ਦੇਣ ਦਾ ਅਸੀਂ ਵਚਨ ਕਰਦੇ ਹਾਂ।
ਅੱਛਾ, ਕੁਝ ਅਖਬਾਰਾਂ ਦੇ ਵਿੱਚ ਇਹ ਵੀ ਛਪਿਆ ਹੋਇਆ ਕਿ ਜਿਹੜੇ ਨੋਟੀਫਿਕੇਸ਼ਨ ਹੋਇਆ ਹੋਇਆ ਉਹ ਰਜਿਸਟਰੀ ਦੇ ਵਿੱਚ ਮੈਂਸ਼ਨ ਹੋਣਾ ਚਾਹੀਦਾ ਹੈ, ਤਾਂ ਕਰਕੇ ਕੀ ਕਨੈਕਸ਼ਨ ਮਿਲਣਗੇ, ਕੋਈ ਇਸ ਤਰੀਕੇ ਦਾ ਵੀ ਹੈ?
ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਹੀ ਕਨੈਕਸ਼ਨ ਹੋਣਗੇ ਜੀ, ਜੋ ਸਰਕਾਰ ਨੇ ਗਾਈਡਲਾਈਨ ਕੀਤੀ ਹੈ ਜੀ।
ਜਿਹੜੀਆਂ
ਸਰਕਾਰ ਦੀ ਗਾਈਡਲਾਈਨ ਤੋਂ ਬਾਹਰ ਅਸੀਂ ਨਹੀਂ ਜਾ ਸਕਦੇ ਜੀ। ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਨ ਦੇ ਅਸੀਂ ਵਚਨਬੱਧ ਹਾਂ।
ਤੁਸੀਂ ਫਾਈਲਾਂ ਵੀ ਲਈਆਂ ਨੇ ਅੱਜ ਇਹਨਾਂ ਦੀਆਂ?
ਬਿਲਕੁਲ ਜੀ, ਫਾਈਲਾਂ ਅਸੀਂ ਲੈ ਰਹੇ ਹਾਂ ਜੀ। ਜੋ ਵੀ ਐਜ਼ ਪਰ ਪਾਲਿਸੀ ਦੇ ਹੋਈਆਂ ਹੋਣਗੀਆਂ, ਅਸੀਂ ਉਹਨਾਂ ਦੇ ਕਨੈਕਸ਼ਨ ਵੈਰੀਫਾਈ ਕਰਾ ਕੇ ਕਹੇ ਦੇਵਾਂਗੇ ਜੀ।
ਵੈਰੀਫਾਈ ਕਰਿਆ ਜਾਵੇ? ਹਾਂਜੀ ਮਨਜੀਤ ਜੀ, ਕੀ ਕਹਿਣਾ ਤੁਸੀਂ? ਅੱਜ ਬਿਜਲੀ ਦਫ਼ਤਰ ਪਹੁੰਚੇ ਹੋ, 100-150 ਬੰਦਾ ਇਕੱਠਾ ਹੋ ਕੇ ਕਨੈਕਸ਼ਨ ਦਿੱਤੇ ਜਾ ਰਹੇ, ਕੀ ਭਰੋਸਾ ਦਿੱਤਾ ਐਸਡੀਓ ਸਾਹਿਬ ਨੇ ਤੁਹਾਨੂੰ?
ਐਸਡੀਓ ਸਾਹਿਬ ਕਹਿ ਰਹੇ ਨੇ ਵੀ ਤੁਸੀਂ ਜਿਹੜੀਆਂ 1 ਦਸੰਬਰ ਤੋਂ ਰਜਿਸਟਰੀਆਂ ਹੋਈਆਂ ਨੇ, 28 ਫਰਵਰੀ ਦੇ ਵਿੱਚ ਪਾਲਿਸੀ ਦੇ ਮੁਤਾਬਕ ਆਪਾਂ ਉਹਨਾਂ ਨੂੰ ਮੀਟਰ ਦੇਵਾਂਗੇ। ਪਰ 3 ਫਰਵਰੀ ਨੂੰ ਐਸਡੀਐਮ ਸਾਹਿਬ ਆਏ ਸੀਗੇ ਖਰੜ ਤੋਂ, ਉਹਨਾਂ ਨੇ ਕਿਹਾ ਸੀਗਾ ਵੀ ਇਹਦੇ ਵਿੱਚ ਜਿਹੜੀ ਤੁਸੀਂ ਪੁਰਾਣੀ ਰਜਿਸਟਰੀ 1 ਦਸੰਬਰ ਦੀ ਕਰੀ ਆ, ਜੇ ਉਹ 'ਚ ਲਾਈਨ ਨਹੀਂ ਪਈ ਹੋਈ, ਕੋਈ ਗੱਲ ਨਹੀਂ, ਉਹ ਪਾਲਿਸੀ ਦੇ ਅੰਦਰ ਆਉਂਦੀ ਹੈ ਰਜਿਸਟਰੀ, ਵੀ ਇਹਦਾ ਅਸੀਂ ਉਹਨਾਂ ਨੂੰ ਮੀਟਰ ਦੇਵਾਂਗੇ। ਉਹੀ ਸਾਡੀ ਇਸ ਸਾਹਿਬ ਨਾਲ ਵੀ ਗੱਲ ਹੋਈ ਆ, ਇਹਨਾਂ ਨੇ ਵੀ ਇਹੀ ਕਿਹਾ ਫਾਈਲਾਂ ਤੁਸੀਂ ਦੇ ਦਿਓ, ਅਸੀਂ ਅੰਡਰਟੇਕਿੰਗ ਜੋ ਵੀ ਕਰ ਲਵਾਂਗੇ, ਕੋਈ ਪਰਫਾਰਮਾ ਬਣਾਵਾਂਗੇ, ਉਹ ਕਰਕੇ ਤੁਹਾਨੂੰ ਉਹ ਮੀਟਰ ਦੇਵਾਂਗੇ 28 ਫਰਵਰੀ ਦੇ।
ਭਰੋਸਾ ਹੈ ਤੁਹਾਨੂੰ ਹੁਣ ਮਹਿਕਮੇ ਤੋਂ ਜਿਹੜਾ ਭਰੋਸਾ ਦੇ ਕੇ ਤੁਹਾਨੂੰ ਭੇਜਿਆ ਇਹਨਾਂ ਨੇ?
ਦੇਖੋ, ਐਸਡੀਓ ਸਾਹਿਬ ਤੇ ਸਾਨੂੰ ਪੂਰਾ ਭਰੋਸਾ ਆ ਵੀ ਜਿਹੜੇ 1 ਦਸੰਬਰ ਦੇ ਨੋਟੀਫਿਕੇਸ਼ਨ ਆ, ਉਹਦੇ ਆਧਾਰ ਤੇ ਸਾਨੂੰ ਇਹ ਕਨੈਕਸ਼ਨ ਦੇਣਗੇ। ਤੇ ਉਹਦੇ ਚ ਜੇ ਲਾਈਨ ਨਹੀਂ ਪਈ ਹੋਈ ਉਹਦੀ ਨੋਟੀਫਿਕੇਸ਼ਨ ਦੀ, ਤਾਂ ਉਹਨੂੰ ਵੀ ਲਾਗੂ ਕਰਨਗੇ।
ਕਿਹੜੀ ਮੁਸ਼ਕਲ ਨਾਲ ਰਹਿ ਰਹੇ ਨੇ ਨਵਾਂ ਦੇ ਲੋਕ ਬਿਨਾਂ ਬਿਜਲੀ ਪਾਣੀ ਕਨੈਕਸ਼ਨ?
ਬਿਜਲੀ ਪਾਣੀ ਤੋਂ ਦੇਖੋ ਪਰੇਸ਼ਾਨ ਤਾਂ ਸਾਰੇ ਨੇ। ਜਿਹੜੀਆਂ ਹੁਣ 1 ਦਸੰਬਰ 2024 ਤੋਂ ਪਹਿਲਾਂ ਵੀ ਲੋਕਾਂ ਦੀਆਂ ਰਜਿਸਟਰੀਆਂ ਹੋਈਆਂ ਨੇ, ਉਹ ਵੀ ਪਰੇਸ਼ਾਨ ਨੇ ਵਿਚਾਰੇ, ਹਨਾ। ਪਰੇਸ਼ਾਨੀ ਤਾਂ ਬਹੁਤ ਆ। ਤਾਂ ਪਿੱਛੇ 3 ਫਰਵਰੀ ਨੂੰ ਐਸਡੀਐਮ ਸਾਹਿਬ ਖਰੜ ਵਾਲੇ ਆਏ ਸੀਗੇ, ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਇਹਦੀ ਇੱਕ ਨਵੀਂ ਪਾਲਿਸੀ ਬਣ ਰਹੀ ਹੈ,
ਪੁਰਾਣੀ ਪੁਰਾਣੀ ਅੱਛਾ।
ਪੁਰਾਣੀਆਂ ਰਜਿਸਟਰੀਆਂ ਦੀ। ਵੀ ਉਹ ਪਾਲਿਸੀ ਹਫਤੇ ਦੇ ਅੰਦਰ ਆ ਜਾਊਗੀ, ਉਹਨਾਂ ਦਾ ਵੀ ਹੱਲ ਹੋ ਜਾਊਗਾ।
ਠੀਕ।
ਜੇ ਨਹੀਂ ਹੁੰਦਾ, ਅਸੀਂ ਐਸਡੀਐਮ ਸਾਹਿਬ ਨੂੰ ਫਿਰ ਮਿਲਾਂਗੇ।
ਰਜਿਸਟਰੀ ਜਿਹਦੀ ਜਦ ਵੀ ਮਰਜ਼ੀ ਹੋਈ ਹੈ, ਸਾਨੂੰ ਕਨੈਕਸ਼ਨ ਦੋ, ਗੱਲ ਖਤਮ।
ਲੈਨੇ ਇੰਟਰਵਿਊ ਲੈਨੇ।
ਨੋਟੀਫਿਕੇਸ਼ਨ ਨਾਲ ਕੋਈ ਮਤਲਬ ਨਹੀਂ ਹੈ।
ਇੱਥੇ ਖੜੋ।
ਘਰ ਬਣਾਏ ਕਰਜ਼ਾ ਲੈ ਕੇ, ਠੀਕ ਹੈ ਜੀ। ਦੂਜੀ ਗੱਲ, ਸਾਡੇ ਪੈਸੇ ਕਿਰਾਏ ਜਾਂਦੇ ਆ, ਸਾਡੀ ਘਰ ਦੀ ਕਿਸ਼ਤਾਂ ਜਾਂਦੀ ਹੈ। ਦੱਸੋ ਅਸੀਂ 25 25 30 ਹਜ਼ਾਰ ਰੁਪਏ ਕਿੱਥੋਂ ਦਈਏ? ਆਪਾਂ ਹੁਣ 2015 ਮਾ ਰਜਿਸਟਰੀ ਕਰਾਈ, 10 ਮਾ ਕਰਾਈ, ਜਿਹੜੀ ਵੀ ਰਜਿਸਟਰੀ ਕਰਾਈ ਹੈ, ਸਾਨੂੰ ਪਾਣੀ ਬਿਜਲੀ ਕਨੈਕਸ਼ਨ ਦਿੱਤੇ ਜਾਣ, ਗੱਲ ਖਤਮ ਹੋਈ। ਸਰਕਾਰ ਸਾਨੂੰ ਗੋਲ ਗੋਲ ਨਾ ਘੁਮਾਵੇ। ਨਇਆ ਗਾਂਵ ਦੀ ਗੱਲ ਕਰਨ ਡਿਆ, ਇਹ ਬੋਲਦੇ ਐਨਓਸੀ ਲਿਆਓ, ਫਲਾਣਾ ਲਿਆਓ, ਧਮਾਕਾ ਲਿਆਓ, ਬੇਵਕੂਫ ਬਣਾਈ ਜਾਂਦੇ ਜਨਤਾ ਨੂੰ। ਜਨਤਾ ਪਾਗਲ ਹੈ? ਕਦੀ ਉੱਥੇ ਧਰਨਾ ਲਾਈਏ, ਕਦੀ ਇੱਥੇ ਧਰਨਾ ਲਾਈਏ, ਦੱਸੋ ਸਾਡਾ ਕੀ ਕਸੂਰ ਹੈ?
ਸਰਕਾਰ ਨੇ ਨੋਟੀਫਿਕੇਸ਼ਨ ਜਾਰੀ
ਕਾਦੀ ਨੋਟੀਫਿਕੇਸ਼ਨ? ਉਹ ਰਜਿਸਟਰੀ ਵਾਸਤੇ ਸੀਗੀ, ਨਾ ਕਿ ਬਿਜਲੀ ਪਾਣੀ ਵਾਸਤੇ ਸੀਗੀ। ਇਹ ਜਿਹੜੇ ਅਫਸਰ ਆ, ਸਾਨੂੰ ਬੇਵਕੂਫ ਬਣਾਈ ਜਾਂਦੇ ਨੇ। ਇਹ ਨਾ ਰਜਿਸਟਰੀ ਦੇ ਵਾਸਤੇ ਹੈਗੀ, ਰਜਿਸਟਰੀ ਵਾਸਤੇ ਜਿਨ੍ਹਾਂ ਦੇ ਬੈਨਾਮੇ ਹੋਈ ਸੀਗੇ, ਪਾਵਰ ਅਟਾਰਨੀ ਹੋਈ ਸੀਗੀ ਆ, ਉਹ ਉਹਨਾਂ ਨੂੰ ਇੱਕ ਡੇਟ ਦਿੱਤੀ ਗਈ ਸੀ ਕਿ ਉਹ ਇਸ ਰਜਿਸਟਰੀ ਦੇ ਸਹਿਤ ਜਿਹੜੀ ਹੈ ਆਪਣੀ ਰਜਿਸਟਰੀ ਕਰਾਉਣ। ਉਹ ਰਜਿਸਟਰੀ ਵਾਸਤੇ ਸੀਗੀ, ਨਾ ਕਿ ਬਿਜਲੀ ਪਾਣੀ ਵਾਸਤੇ ਸੀਗੀ।